ਕਹਿੰਦਾ ਜੇ ਕਿਸੇ ਨਾਲ ਸਰੀਕਾ ਕੱਢਣਾ ਹੋਵੇ, ਕਹਿੰਦਾ ਉਹਦੇ ਮੁੰਡੇ ਨੂੰ ਤੁਸੀਂ ਡੋਡਿਆਂ ਤੇ ਲਾ ਦਿਓ। ਜਗਤਾਰ ਸਿੰਘ ਭੁੱਲਰ ਸਾਹਿਬ, ਇਹ ਬੀਤਿਆਂ ਦੇ ਵਿੱਚ ਗੱਲਾਂ ਰਹਿ ਗਈਆਂ, ਅੱਜ ਚਿੱਟੇ ਦਾ ਜ਼ਮਾਨਾ ਵਾ। ਅਸੀਂ ਮੰਨਦੇ ਹਾਂ ਪਠਾਨ ਮਾਜਰੇ ਦੇ ਨਾਲ ਤੁਹਾਡਾ ਇਸ ਟਾਈਮ ਵਿਰੋਧ ਚੱਲ ਰਿਹਾ ਵਾ, ਤੁਸੀਂ ਉਹਦੇ ਵਿਰੋਧ ਦੇ ਵਿੱਚ ਖੜੇ ਹੋ, ਪਰ ਤੁਹਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ। ਮੇਨ ਗੱਲ ਇਹ, ਜੇ ਤੁਹਾਡਾ ਰੌਲਾ ਚੱਲ ਰਿਹਾ ਵਾ ਤਾਂ ਤੁਸੀਂ ਉਹਨਾਂ ਲੱਖਾਂ ਬੰਦਿਆਂ ਦੀਆਂ ਭਾਵਨਾਵਾਂ ਤੇ ਸੱਟ ਮਾਰੀ ਆ ਜਿਹੜੇ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਵਿਰਾਸਤੀ ਬੂਟੀ ਅਫ- ਅਫੀਮ ਦੀ ਖੇਤੀ ਲਾਗੂ ਹੋਣੀ ਚਾਹੀਦੀ ਆ, ਜਿਹੜੇ ਲੱਖਾਂ ਬੰਦਿਆਂ ਦੇ ਡੋਡਿਆਂ ਦੇ ਕਾਰਡ ਬਣਨੇ ਚਾਹੀਦੇ ਨੇ, ਜਿਵੇਂ ਅਨੰਦਪੁਰ ਸਾਹਿਬ ਦੇ ਸੋਲ੍ਹਵੇਂ ਨੰਬਰ ਲਾਈਨ ਤੇ ਲਿਖਿਆ ਹੋਇਆ ਵਾ। ਤੁਸੀਂ ਤਾਂ ਅਫੀਮ ਨੂੰ ਇੱਕ ਘਾਤਕ ਨਸ਼ਾ ਸਿੱਧ ਕਰਤਾ। ਭੁੱਲਰ ਸਾਹਿਬ, ਅਸੀਂ ਮੰਨਦੇ ਹਾਂ ਵੀ pathan majra ਦੇ ਨਾਲ ਇਸ ਟਾਈਮ ਤੁਹਾਡੀ ਪੂਰੀ ਲਾਗ ਲਾਟ ਆ, ਤੁਸੀਂ ਉਹਨੂੰ ਪੂਰੇ ਦਬਾਉਣ ਦੇ ਵਿੱਚ ਲੱਗੇ ਹੋਏ ਹੋ, ਇਹ ਤੁਹਾਡਾ ਆਪਸ ਦਾ ਮਸਲਾ ਵਾ। ਪਰ ਅਸੀਂ ਹੁਣ ਤੱਕ ਇਹੀ ਕਹਿੰਦੇ ਆ ਰਹੇ ਹਾਂ ਨਾ, ਫੇਸਬੁੱਕ ਤੇ ਦੇਖ ਲਿਓ ਸਾਰੇ, ਵੀ ਜਿੰਨੇ ਵੀ ਪੰ- ਪੰਜਾਬ ਦੇ ਬਾਨਵੇਂ ਐਮਐਲਏ ਨੇ ਉਹ ਘੁੱਗੂ ਨੇ, ਉਹ ਮਰੀਆਂ ਜ਼ਮੀਰਾਂ ਵਾਲੇ ਨੇ। ਪਰ ਪੰਜਾਬੀਓ, ਤੁਸੀਂ ਉਹ ਦੱਸੋ, ਅੱਜ ਪਹਿਲੀ ਵਾਰੀ ਵਿਧਾਨ ਸਭਾ ਦੇ ਵਿੱਚ ਅਕਾਲੀਆਂ ਵੇਲੇ, ਕਾਂਗਰਸੀਆਂ ਵੇਲੇ ਕਦੇ ਕਿਤੇ ਅਫੀਮ ਦੀ ਖੇਤੀ ਦਾ ਮੁੱਦਾ ਗੂੰਜਿਆ? ਸਾਨੂੰ ਸਾਢੇ ਸੱਤ ਸਾਲ ਹੋ ਗਏ ਵੀ ਪੰਜਾਬ ਦੇ ਵਿੱਚ ਵਿਰਾਸਤੀ ਬੂਟੀ ਲਾਗੂ ਹੋਣੀ ਚਾਹੀਦੀ ਆ। ਸਤਾਰਾਂ ਸਾਲਾਂ ਦੇ ਵਿੱਚ ਲੱਖਾਂ ਨੌਜਵਾਨ ਚਿੱਟੇ ਨੇ ਖਾ ਲਿਆ, ਲੱਖਾਂ ਸਿਵੇ ਮੱਚੇ ਨੇ ਪੰਜਾਬ ਦੇ ਵਿੱਚ। ਤੇ ਤੁਹਾਡੀ ਲਾਗ ਲਾਟ ਦੇ ਵਿੱਚ ਜਿਹੜੀ ਉਹਨੇ ਆਵਾਜ਼ ਚੱਕੀ, ਜਿਹਨੂੰ ਕਿ ਪੰਜਾਬ ਦਾ ਲੱਖਾਂ ਨਹੀਂ ਮਿਲੀਅਨ ਲੋਕ ਪਸੰਦ ਕਰ ਰਹੇ ਨੇ, ਤੁਹਾਡੀ ਲਾਗ ਲਾਟ ਦੇ ਵਿੱਚ ਤੁਸੀਂ ਅਫੀਮ ਦੀ ਖੇਤੀ ਦੇ ਵਿਰੁੱਧ ਚੱਲ ਪਏ। ਆ ਜਿਹੜੇ ਸਤਨਾਮ ਦਾਊ ਨੂੰ ਤੁਸੀਂ ਸਪੀਚਾਂ ਕਰਾ ਰਹੇ ਹੋ, ਜਦੋਂ ਪਠਾਨ ਮਾਜਰੇ ਦਾ ਤੁਸੀਂ ਪੁਤਲਾ ਫੂਕਿਆ, ਸਤਨਾਮ ਦਾਊ ਨਾਲ ਤਾਂ ਗੱਲ ਕਰ ਲਓ ਤੁਸੀਂ। ਉਹ ਤਾਂ ਡਾਕਟਰ ਗਾਂਧੀ ਦੇ ਸਾਥੀ ਸੀਗੇ ਤੇ ਅਫੀਮ ਡੋਡਿਆਂ ਦੇ ਸਮਰਥਕ ਨੇ। ਉਹ ਵੀ ਚਾਹੁੰਦੇ ਨੇ ਜੇ ਅਗਰ ਚਿੱਟੇ ਦਾ ਲੱਕ ਤੋੜਨਾ ਵਾ, ਜਿਵੇਂ ਦੁਨੀਆ ਦੇ ਬਿਆਲੀ ਦੇਸ਼ਾਂ ਨੇ ਆਪਣੇ ਕਾਨੂੰਨਾਂ ਦੇ ਵਿੱਚ ਫੇਰ ਬਦਲ ਕਰਕੇ ਕੁਦਰਤੀ ਨਸ਼ਿਆਂ ਨੂੰ ਤਰਜੀਹ ਦਿੱਤੀ ਆ, ਪੰਜਾਬ ਨੂੰ ਵੀ ਤਰਜੀਹ ਦੇਣੀ ਚਾਹੀਦੀ ਹੈ। ਭੁੱਲਰ ਸਾਹਿਬ, ਤੁਸੀਂ ਸਿਆਣੇ ਪੱਤਰਕਾਰ ਹੋ, ਕਿਹੜ ਤੁਹਾਡੀ ਹੈਗੀ ਆ ਪਠਾਨ ਮਾਜਰੇ ਦੇ ਨਾਲ ਤੇ ਤੁਸੀਂ ਕਰ ਰਹੇ ਹੋ ਵਿਰਾਸਤੀ ਬੂਟੀ ਦਾ ਵਿਰੋਧ। ਆ ਹੁਣ ਮੈਨੂੰ pathan majra ਸਾਹਿਬ ਦੱਸੋ, ਆਹ ਦਾਖਾਂ ਨੇ ਗੁਟਕਾ, ਆ ਬੀੜੀਆਂ ਦਾ ਬੰਡਲ ਕਾਜੂ ਨੇ, ਆ ਜਰਦੇ ਦੀ ਪੁੜੀ ਖੋਆ ਵਾ, ਤੇ ਆਹ ਜਿਹੜੀ ਸਿਗਰਟ ਆ, ਇਹ ਦੱਸੋ ਇਹ ਬਦਾਮ ਨੇ? ਜਿਹੜੀ ਦਾਰੂ ਦੇ ਅੱਧੀਆ ਤੇ ਬੋਤਲ ਆ, ਉਹ ਦੇਸੀ ਐਨਰਜੀ ਟੌਨਿਕ ਨੇ? ਇਹ ਕੀ ਚੀਜ਼ਾਂ ਨੇ ਜਿਹੜੀਆਂ ਕਿ ਪੰਜਾਬ ਦੇ ਵਿੱਚ ਖੁੱਲ੍ਹ ਕੇ ਵਿਕ ਰਹੀਆਂ ਨੇ, ਜਿਹਦੀ ਜਰਦੇ ਦੀ ਪੁੜੀ ਤੇ ਲਿਖਿਆ ਹੁੰਦਾ ਵੀ ਇਹਦੇ ਨਾਲ ਕੈਂਸਰ ਹੁੰਦਾ ਵਾ?
ਵਾਹ ਜੀ ਵਾਹ, ਤੁਹਾਨੂੰ ਨਹੀਂ ਪਤਾ ਹੈਗਾ ਵੀ ਪੰਜਾਬ ਦੇ ਵਿੱਚ ਮੌਤ ਖੁੱਲੀ ਫਿਰ ਰਹੀ ਆ। ਪਹਿਲਾਂ ਸ਼ਿਕਾਰ ਕਰਦੀ ਸੀ ਬਾਈ ਸਾਲ, ਪੱਚੀ ਸਾਲ, ਛੱਬੀ ਸਾਲ ਦਿਆਂ ਦਾ, ਹੁਣ ਸ਼ਿਕਾਰ ਕਰ ਰਹੀ ਆ ਚੌਦਾਂ ਸਾਲ, ਸੋਲਾਂ ਸਾਲ, ਅਠਾਰਾਂ ਸਾਲ ਦਿਆਂ ਦਾ। ਤੁਸੀਂ ਵਿਰੋਧ ਕਰਨਾ ਤਾਂ ਕਰੋ ਉਹਨਾਂ ਦਾ, ਪਰ ਜਿਹੜੀ ਉਹਨੇ ਨੇਕ ਮੰਗ ਚੱਕੀ ਆ, ਉਹਨੇ ਕਿਹਾ, ਹੁਣ ਤੱਕ ਕਹਿੰਦੇ ਨੇ ਵੀ ਇਹ ਮੁਰਦੇ ਦੇ ਘੁੱਗੂ ਨੇ, ਉਹਦੇ ਵਿੱਚੋਂ ਕਿਸੇ ਨੇ ਤਾਂ ਅਣਖ ਤੇ ਗੈਰਤ ਦਿਖਾਈ ਆ, ਕਿਸੇ ਨੇ ਤਾਂ ਪੰਜਾਬ ਦੇ ਦਰਦੀ ਬਣ ਕੇ ਪੰਜਾਬ ਦੇ ਅਹਿਮ ਮੁੱਦੇ ਨੂੰ ਚੱਕਿਆ ਵਾ ਨਾ। ਜਿਹੜਾ ਤੁਸੀਂ ਕਹਿੰਦੇ ਹੋ ਨਾ ਰਾਜਸਥਾਨ ਦੇ ਕਿਸਾਨ ਭੁੱਖੇ ਮਰਦੇ ਨੇ, ਤੁਹਾਨੂੰ ਵੀਡੀਓ ਭੇਜ ਦਿੰਦੇ ਆ। ਰਾਜਸਥਾਨ ਤੇ ਐਮਪੀ ਦੇ ਕਿਸਾਨਾਂ ਨੇ ਧਰਨੇ ਲਾ ਲਾ ਕੇ, ਆਪਣੇ ਮੈਂਬਰ ਪਾਰਲੀਮੈਂਟਾਂ ਨੂੰ ਲੈ ਲੈ ਕੇ, ਵਿੱਤ ਮੰਤਰੀ ਸੀਤਾਰਮਨ ਨੂੰ ਮਿਲ ਮਿਲ ਕੇ ਇੱਕ ਲੱਖ ਬਾਰਾਂ ਹਜ਼ਾਰ ਡੋਡਿਆਂ ਦਾ ਪਰਮਿਟ ਲਿੱਤਾ ਵਾ। ਜੇਕਰ ਉਹਨਾਂ ਨੂੰ ਕਮਾਈ ਨਾ ਹੁੰਦੀ, ਉਹ ਇਹ ਆ ਵੀ ਉਹ ਜਿਹੜੇ ਐਮਪੀ ਤੇ ਆ ਰਾਜਸਥਾਨ ਦੇ ਲੋਕ ਨੇ, ਉਹ ਸਾਡੇ ਪੰਜਾਬੀਆਂ ਵਾਂਗੂ ਫੁਕਰੇ ਨਹੀਂ ਹੈਗੇ, ਉਹ ਦਿਖਾਉਂਦੇ ਨਹੀਂ ਹੈਗੇ ਵੀ ਸਾਡੇ ਕੋਲ ਫੋਰਚੂਨਰ ਗੱਡੀ ਆ, ਸਾਡੀਆਂ ਕੋਠੀਆਂ ਪਾਈਆਂ ਹੋਈਆਂ ਨੇ। ਜਾ ਕੇ ਦੇਖੋ, ਪਤਾ ਕਿੰਨੀ ਇਹ ਚੀਜ਼ ਦੀ ਡਿਮਾਂਡ ਆ ਪੰਜਾਬ ਦੇ ਵਿੱਚ। ਪੰਜਾਹ ਲੱਖ ਦੇ ਕਰੀਬ ਪੰਜਾਬ ਦੇ ਵਿੱਚ ਬੰਦਾ ਅਫੀਮ ਡੋਡੇ ਖਾਂਦਾ। ਤੇ ਤੁਹਾਨੂੰ ਇੱਕ ਇਹ ਵੀ ਗੱਲ ਦੱਸਦਾ ਵਾਂ, ਭੁੱਲਰ ਸਾਹਿਬ, ਜਗਤਾਰ ਭੁੱਲਰ ਸਾਹਿਬ, ਨਸ਼ਾ ਵਿਰੋਧੀ ਕਾਨੂੰਨ ਐਨਡੀਪੀਐਸ ਐਕਟ ਉੱਨੀ ਸੌ ਪਚਾਸੀ ਦੇ ਵਿੱਚ ਲੱਗਿਆ ਸੀ। ਇਸ ਕਾਨੂੰਨ ਦੇ ਵਿੱਚ ਉਮਰ ਕੈਦ ਤੋਂ ਲੈ ਕੇ ਫਾਂਸੀ ਤੱਕ ਦੀਆਂ ਸਜ਼ਾਵਾਂ ਨੇ। ਉਨਤਾਲੀ ਚਾਲੀ ਸਾਲ ਕਾਨੂੰਨ ਨੂੰ ਲੱਗੇ ਨੂੰ ਹੋ ਗਏ, ਫਿਰ ਨਸ਼ਾ ਘਟਣ ਦੀ ਜਗ੍ਹਾ ਵਧੀ ਕਿਉਂ ਜਾਂਦਾ? ਲੱਗਦੇ ਤੁਸੀਂ ਉਹਦੇ ਨਾਲ ਹੋ, ਲੱਗਦੀ ਤੁਹਾਡੀ ਪਠਾਨ ਮਾਜਰੇ ਨਾਲ, ਪਰ ਜਿਹੜੀ ਚੰਗੀ ਗੱਲ ਆ ਉਹਦਾ ਤਾਂ ਸਮਰਥਨ ਕਰੋ ਨਾ। ਆ ਸਤਨਾਮ ਦਾ ਉਹਨੂੰ ਪੁੱਛ ਲਿਓ, ਭਈਆਂ ਦੇ ਜਵਾਕ ਜੰਮਣ ਲੱਗ ਗਏ ਅੱਜ ਮਾਰੂ ਨਸ਼ਿਆਂ ਕਾਰਨ ਪੰਜਾਬੀਆਂ ਦੇ ਘਰੇ, ਤਲਾਕਾਂ ਦੀ ਗਿਣਤੀ, ਲੁੱਟਾਂ ਖੋਹਾਂ, ਜੇਲਾਂ ਭਰੀਆਂ ਪਈਆਂ ਨੇ। ਕਿਉਂ? ਮਾਰੂ ਨਸ਼ਿਆਂ ਕਰਕੇ। ਕਦੇ ਤੁਸੀਂ ਚਿੱਟੇ ਦਾ ਤਾਂ ਪੁਤਲਾ ਨਹੀਂ ਫੂਕਿਆ ਹੈਗਾ। ਜੇ ਅੱਜ ਉਹਨੇ ਮੰਨ ਵੀ ਲੈਂਦੇ ਆ ਤੁਹਾਡੀ ਵੀ pathan majra ਨੇ ਸਤਨਾਮ ਨੂੰ ਕਿਹਾ ਵਾ, ਸੰਦੀਪ ਨੂੰ ਕਿਹਾ ਵਾ ਵੀ ਮੈਂ ਤੇਰੇ ਲਫੇੜੇ ਮਾਰੂੰਗਾ, ਉਹਦੇ ਲਈ ਤੁਸੀਂ ਉਹਨਾਂ ਦੇ ਪੁਤਲੇ ਫੂਕਣ ਲੱਗ ਗਏ। ਤੁਹਾਡਾ ਹੱਕ ਵੀ ਆ, ਫੂਕੋ। ਕਦੇ ਚਿੱਟੇ ਦਾ ਪੁਤਲਾ ਫੂਕਿਆ ਵਾ? ਬਹੁਤ ਤੁਹਾਡੀ ਇੱਜ਼ਤ ਕਰਦੇ ਸੀ, ਨਿਰਪੱਖ ਹੋ ਕੇ ਪੱਤਰਕਾਰੀ ਕਰਦੇ ਸੀ, ਪਰ ਅੱਜ ਕੀ ਤੁਸੀਂ ਬਹੁਤ ਗਲਤ ਕੀਤਾ ਵਾ, ਜਿਹੜਾ ਕਿ ਤੁਸੀਂ ਅਫੀਮ ਡੋਡਿਆਂ ਨੂੰ ਭੰਡਿਆ ਵਾ। ਦੁਨੀਆ ਦੇ ਬਿਆਲੀ ਦੇਸ਼ਾਂ ਨੇ ਆਪਣੇ ਕਾਨੂੰਨਾਂ ਦੇ ਵਿੱਚ ਫੇਰ ਬਦਲ ਕੀਤਾ। ਸੰਦੀਪ ਬਾਈ ਜੀ, ਐਮਪੀ ਦੇ ਕਿਸਾਨਾਂ ਦੇ ਨੇ ਇੱਕ ਲੱਖ ਅਠਾਰਾਂ ਹਜ਼ਾਰ ਪਰਮਿਟ ਮਿਲਿਆ ਧਰਨੇ ਲਾ ਲਾ ਕੇ। ਉਹਨਾਂ ਦੇ ਐਮਪੀ ਦਿਲ ਦੇ ਸਾਫ਼ ਨੇ, ਵਿੱਤ ਮੰਤਰੀ ਮੰਤਰਾਲੇ ਨੂੰ ਮਨਾਇਆ ਉਹਨਾਂ ਨੇ। ਅਸੀਂ ਤਾਂ ਸਲੂਟ ਕਰਦੇ ਹਾਂ ਪਠਾਨ ਮਾਜਰੇ ਨੂੰ ਵੀ ਉਹਨੇ ਇੱਕ ਦਲੇਰੀ ਤੇ ਜਜ਼ਬਾ ਦਿਖਾਇਆ। ਉਹਦਾ ਵੀ ਉਹਦੀ ਸਰਕਾਰ ਦੇ ਵਿੱਚ ਵਿਰੋਧ ਹੁੰਦਾ ਹੋਊਗਾ ਵੀ ਤਾਂ ਕਿਹੜਾ ਮੁੱਦਾ ਚੱਕ ਲਿਆ। ਛੱਡੋ ਯਾਰ, ਜਿਹੜਾ ਪੰਜਾਬ ਦੇ ਵਿੱਚ ਲੱਖਾਂ ਨੌਜਵਾਨ ਚਿੱਟੇ ਦੇ ਟੀਕੇ ਲਾ ਕੇ ਮਰ ਗਿਆ। ਬਾਈ ਜੀ, ਗੱਲ ਪਤਾ ਕੀ ਆ, ਜਿਹਦਾ ਮਰਦਾ ਵਾ ਨਾ, ਜਿਹਦਾ ਪੁੱਤ ਮਰਦਾ ਜਵਾਨ, ਉਹਨੂੰ ਪਤਾ ਹੁੰਦਾ। ਜਿਹੜੀ ਭੈਣ ਵਿਧਵਾ ਹੁੰਦੀ ਆ ਭੁੱਲਰ ਸਾਹਿਬ, ਉਹਨੂੰ ਪਤਾ ਹੁੰਦਾ। ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਹੁਣ ਤੱਕ ਦੋ ਹਜ਼ਾਰ ਚੌਵੀ ਤੱਕ ਮੈਨੂੰ ਦੱਸ ਦਿਓ ਨਾ, ਫੀਮ ਡੋਡਿਆਂ ਨੇ ਵਾਲਿਆਂ ਨੇ ਕਿੰਨੇ ਕੁ ਬੰਦੇ ਮਰੇ ਨੇ ਅੱਜ ਤੱਕ? ਡੋਡੇ ਫੀਮ ਖਾਣੇ ਵਾਲਿਆਂ ਦਾ ਕਿਹੜੇ ਥਾਣਿਆਂ ਦੇ ਵਿੱਚ ਅੱਜ ਤੱਕ ਕੋਈ ਕੇਸ ਹੈਗਾ ਵਾ? ਜਾਂ ਕਿਹੜੇ ਡੋਡੇ ਫੀਮ ਖਾਣੇ ਵਾਲੇ ਨੇ ਕਿਹਦੀ ਮਾਂ ਨੂੰ, ਕਿਹਦੀ ਮਾਸੀ ਨੂੰ, ਕਿਹਦੀ ਚਾਚੀ ਨੂੰ ਛੇੜ ਲਿਆ? ਇਹ ਤੁਸੀਂ ਬਹੁਤ ਗਲਤ ਕੀਤਾ ਭੁੱਲਰ ਸਾਹਿਬ। ਤੁਹਾਡੇ ਅਸੀਂ ਸਮਰਥਕ ਸੀਗੀ, ਤੁਹਾਡੀ ਪਠਾਨ ਮਾਜਰੇ ਨਾਲ ਲੱਗਦੀ ਆ ਲੱਗੇ, ਪਰ ਉਹ ਪਠਾਨ ਮਾਜਰੇ ਨੇ ਬਿਲਕੁਲ ਸਹੀ ਗੱਲ ਕੀਤੀ ਆ। ਜੇ ਚਿੱਟੇ ਦਾ ਲੱਕ ਤੋੜਨਾ ਵਾ ਤਾਂ ਬਿਆਲੀ ਦੇਸ਼ਾਂ ਵਾਂਗੂ ਕਾਨੂੰਨਾਂ ਦੇ ਵਿੱਚ ਫੇਰ ਬਦਲ ਕਰਨਾ। ਮੈਂ ਸਲੂਟ ਕਰਦਾ ਵਾਂ ਐਮਪੀ ਦੇ ਕਿਸਾਨਾਂ ਨੂੰ, ਸਲੂਟ ਕਰਦਾ ਰਾਜਸਥਾਨ ਦੇ ਕਿਸਾਨਾਂ ਨੂੰ, ਜਿਹੜੇ ਵਿੱਤ ਮੰਤਰਾਲੇ ਨੂੰ ਮਿਲੇ ਤੇ ਉਹਨਾਂ ਨੇ ਕਿਹਾ ਵੀ ਐਨਡੀਸੀਪੀ ਐਕਟ ਦੇ ਵਿੱਚ ਸੋਧ ਕਰਕੇ ਜਿਹੜੇ ਡੋਡੇ ਨੇ, ਇਹਦੇ ਵਿੱਚ ਤਾਂ ਨਸ਼ਾ ਹੁੰਦਾ ਨਹੀਂ, ਇਹਨੂੰ ਐਨਡੀਸੀਪੀ ਐਕਟ ਤੋਂ ਕੱਢਿਆ ਜਾਵੇ। ਤੇ ਤੁਸੀਂ ਕਹਿੰਦੇ ਹੋ ਵੀ ਜਿਹੜਾ ਜੇ ਕਿਸੇ ਨੇ ਕਿਹੜ ਕੱਢਣੀ ਹੁੰਦੀ ਸੀ, ਉਹਦੇ ਮੁੰਡੇ ਨੂੰ ਤੁਸੀਂ ਡੋਡਿਆਂ ਤੇ ਲਾ ਦਿਓ। ਮੈਨੂੰ ਦੱਸੋ ਤਾਂ ਸਹੀ ਵੀ ਡੋਡੇ ਖਾਣ ਵਾਲੇ ਨੇ ਕਿਹੜੇ ਆਣ ਕੇ ਤਰ੍ਹਾਂ ਦੇ ਵਿੱਚ ਵੱਜਿਆ? ਕਿਹਦੀ ਡਾਂਸਰ ਦੀ ਹੱਤਿਆ ਕਰਤੀ? ਸੱਤਰ ਪਰਸੈਂਟ ਐਕਸੀਡੈਂਟ ਸ਼ਰਾਬ ਨਾਲ ਹੁੰਦੇ ਨੇ। ਕਪੂਰਥਲੇ ਦੇ ਵਿੱਚ ਦਾਰੂ ਪੀ ਕੇ ਇੱਕ ਬੰਦੇ ਨੇ ਆਪਣੀ ਸੱਤਰ ਸਾਲ ਦੀ ਮਾਂ ਨਾਲ ਬਲਾਤਕਾਰ ਕੀਤਾ ਸੀ। ਅੱਜ ਚਿੱਟੇ ਵਾਲੇ ਮਾਰੂ ਨਸ਼ੇ ਕਰਕੇ ਆਪਣੀਆਂ ਭੈਣਾਂ ਦੇ ਨਾਲ ਬਲਾਤਕਾਰ ਕਰ ਰਹੇ ਨੇ। ਛੱਡੋ ਭੁੱਲਰ ਸਾਹਿਬ, ਐਡੀ ਦਲੇਰ, ਇੰਨੇ ਵਧੀਆ ਪੱਤਰਕਾਰ ਹੋ ਤੇ ਪਠਾਨ ਮਾਜਰੇ ਨਾਲ ਕਿੜ ਕੱਢਣ ਲਈ ਤੁਸੀਂ ਫੀਮ ਡੋਡਿਆਂ ਦਾ ਵਿਰੋਧ ਕਰਤਾ। ਅਤੇ ਜਿਹੜੇ ਜਿਹੜੇ ਆ ਹੁਣ ਦੇਖੋ ਬੁੱਧ ਰਾਮ ਨੇ, ਆ ਬੁੱਧ ਰਾਮ ਕਹਿੰਦੇ ਨੇ, ਕਹਿੰਦੇ ਅਫਗਾਨਿਸਤਾਨ aam ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ, ਇੱਕ ਗੱਲ ਜ਼ਰੂਰ ਆ ਕੇਜਰੀਵਾਲ ਸਾਹਿਬ, ਤੁਹਾਡੀ ਲਹਿਰ ਨੇ ਜਿਹੜਾ ਬੰਦਾ ਕੌਂਸਲਰ ਤੇ ਪੰਚ ਬਣਨ ਦੇ ਲਾਇਕ ਨਹੀਂ ਸੀਗਾ, ਉਹ ਤੁਸੀਂ ਐਮਐਲਏ ਤੇ ਕਾਂਗਰਸੀ ਬਣਾਤੇ। ਉਹਨਾਂ ਨੇ ਦੇਖੋ ਕਿਹੜੀ ਉਦਾਹਰਨ ਦਿੱਤੀ ਬੁੱਧ ਰਾਮ ਨੇ, ਕਹਿੰਦਾ ਅਫਗਾਨਿਸਤਾਨ ਕਹਿੰਦਾ ਉੱਜੜ ਕੇ ਰਹਿ ਗਿਆ ਅਫੀਮ ਦੀ ਖੇਤੀ ਨਾਲ। ਉਹ ਮਹਾਰਾਜ, ਅਫਗਾਨਿਸਤਾਨ ਇੱਕ ਦੇਸ਼ ਆ ਤੇ ਹੁਣ ਤੱਕ ਖਾਨਾ ਜੰਗੀ ਦਾ ਸ਼ਿਕਾਰ ਆ, ਤੇ ਐਮਪੀ, ਰਾਜਸਥਾਨ ਤੇ ਯੂਪੀ ਤਾਂ ਉਜੜੇ ਨਹੀਂ ਹੈਗੇ। ਉੱਥੇ ਤਾਂ ਇੱਕ ਲੱਖ ਅਠਾਰਾਂ ਹਜ਼ਾਰ ਪਰਮਿਟ ਜਾਰੀ ਕੀਤਾ ਬੁੱਧ ਰਾਮ ਜੀ। ਜਿਹੜੇ ਖੇਤੀਬਾੜੀ ਮੰਤਰੀ ਕਹਿੰਦੇ ਨੇ ਨਸ਼ਾ ਵਾ, ਤੇ ਉਹਨਾਂ ਦੇ ਪਿੰਡ ਦੇ ਵਿੱਚ ਤਾਂ ਕਿੰਨੇ ਬੰਦੇ ਨਸ਼ਾ ਕਰਦੇ ਨੇ। ਹੱਦ ਹੋ ਗਈ ਯਾਰ, ਪਤਾ ਨਹੀਂ ਕਿਉਂ ਚੁੱਭਦੇ ਨੇ ਫੀਮ ਡੋਡੇ ਵਾਲੇ, ਮੈਨੂੰ ਦੱਸੋ ਤਾਂ ਸਹੀ। ਇਹਦੇ ਕਰਕੇ pathan majra ਸਾਹਿਬ, ਤੁਸੀਂ ਤੁਹਾਨੂੰ ਸਲੂਟ ਕਰਦਾ, ਸਾਰਾ ਪੰਜਾਬ ਤੁਹਾਡੇ ਨਾਲ ਖੜਾ ਵਾ, ਜਿਹੜਾ ਕਿ ਤੁਸੀਂ ਅਫੀਮ ਡੋਡਿਆਂ ਦਾ ਮੁੱਦਾ ਚੱਕਾ। ਤੁਹਾਡੀ ਭੁੱਲਰ ਸਾਹਿਬ ਪਠਾਨ ਮਾਜਰੇ ਨਾਲ ਲੱਗਦੀ ਆ ਲੱਗੇ, ਪਰ ਤੁਸੀਂ ਬਹੁਤ ਗਲਤ ਕੀਤੀ ਆ ਵੀ ਜਿਹੜਾ ਕਿ ਤੁਸੀਂ ਇਸ ਚੀਜ਼ ਨੂੰ ਭੰਡਿਆ ਵਾ। ਤੁਸੀਂ ਹੋਰ ਦੇਖੋ ਡਾਕਟਰ ਗਾਂਧੀ, ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ, ਹੋਰ ਦੇਖੋ ਸਾਧੂ ਸਿੰਘ ਧਰਮਸੋਤ, ਬਾਂਸਲ ਸਾਹਿਬ, ਸਰਜੀਤ ਸਿੰਘ ਜਿਆਣੀ, ਸਿਕੰਦਰ ਸਿੰਘ ਮਲੂਕਾ ਨੇ ਵੀ ਅਫੀਮ ਦੇ ਡੋਡਿਆਂ ਦੇ ਹੱਕ ਦੇ ਵਿੱਚ ਬੋਲਿਆ ਵਾ। ਤੁਸੀਂ ਉਹਨਾਂ ਦਾ ਤਾਂ ਕਦੇ ਵਿਰੋਧ ਨਹੀਂ ਕੀਤਾ ਹੈਗਾ, ਪਠਾਨ ਮਾਜਰੇ ਦੇ ਵਿਰੋਧ ਦੇ ਵਿੱਚ ਆ ਗਏ ਤੁਸੀਂ। ਕਿਉਂ ਤੁਸੀਂ? ਕਿਉਂਕਿ ਸੰਦੀਪ ਨੂੰ ਕਿਹਾ ਸੀ ਮੈਂ ਤੇਰੇ ਲਪੇੜੇ ਮਾਰੂੰਗਾ।
ਭਾਈ ਜੀ, ਪੰਜਾਬ ਦੇ ਹਾਲਾਤਾਂ ਨੂੰ ਦੇਖੋ, ਪੰਜਾਬ ਦੇ ਹਾਲਾਤਾਂ ਨੂੰ ਦੇਖੋ, ਮੌਤ ਖੁੱਲੀ ਫਿਰ ਰਹੀ ਆ। ਪੰਜਾਹ ਲੱਖ ਬੰਦਾ ਜੀਭ ਤੇ ਗੋਲੀਆਂ ਖਾਣ ਵਾਲਾ ਨਹੀਂ ਤੁਹਾਨੂੰ ਪਤਾ ਹੈਗਾ। ਜੀਭ ਤੇ ਖਾਣ ਵਾਲੀਆਂ ਗੋਲੀਆਂ ਨੇ ਨੇਹਾ ਸ਼ੂਰੀ ਨੂੰ ਮਰਵਾਤਾ ਤੇ ਉਹ ਅਮ, ਕਿੰਨਾ ਕੁਝ ਹੋਇਆ ਵਾ। ਸਾਡੇ ਮੁੰਡੇ ਗੱਭਰੂ ਨਮਰਦ ਹੋਈ ਜਾਂਦੇ ਨੇ। ਛੇ ਸੌ ਪੱਚੀ ਬੇਬੀ ਟਿਊਬ ਸੈਂਟਰ ਨੇ, ਇਹ ਸਾਨੂੰ ਕੁਝ ਦਿਖਦਾ ਹੀ ਨਹੀਂ ਹੈਗਾ। ਪੰਜਾਬ ਦੇ ਹਾਲਾਤਾਂ ਨੂੰ ਤਾਂ ਦੇਖੋ ਨਾ। ਜਾਂ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ, ਘਰ ਦਾ ਜਿਹੜਾ ਮੁਖੀ ਹੁੰਦਾ ਉਸ ਮਸਲੇ ਨੂੰ ਸਹਾਰ ਸਹਾਰਦਾ ਵਾ, ਉਹਨੂੰ ਨਿਬੜਾਉਂਦਾ ਵਾ। ਠੀਕ ਆ, ਮੰਨਦੇ ਆ ਵੀ ਤੁਹਾਡੀ ਪਠਾਨ ਮਾਜਰੇ ਨਾਲ ਤੁਹਾਡੀ ਲਾਗ ਲੈਟਾ, ਤੁਹਾਡੇ ਸਿੰਘ ਫਸੇ ਹੋਏ ਨੇ, ਪਰ ਇਹ ਤਾਂ ਦੇਖੋ ਵੀ ਉਹ ਬੰਦੇ ਨੇ ਸਹੀ ਗੱਲਾਂ ਕੀਤੀਆਂ ਨੇ। ਚਿ- ਚਿੱਟੇ ਦਾ ਲੱਕ ਤੋੜਨਾ ਵਾ। ਵਿਰਾਸਤ ਦੇ ਵਿੱਚ ਸਾਨੂੰ ਦਲੇਰੀ ਮਿਲੀ, ਵਿਰਾਸਤ ਦੇ ਵਿੱਚ ਸਾਨੂੰ ਜਜ਼ਬਾ ਮਿਲਿਆ, ਵਿਰਾਸਤ ਦੇ ਵਿੱਚ ਸਾਨੂੰ ਕੁਰਬਾਨੀਆਂ ਕਰਨੀਆਂ ਮਿਲੀਆਂ ਤੇ ਵਿਰਾਸਤ ਵਿੱਚ ਸਾਨੂੰ ਫੀਮ ਡੋਡੇ ਮਿਲੇ ਨੇ। ਇਹਦੇ ਕਰਕੇ ਪੰਜਾਬੀਓ, ਤੁਹਾਨੂੰ ਪਠਾਨ ਮਾਜਰੇ ਦੀ ਖੁੱਲ੍ਹ ਕੇ ਸਪੋਰਟ ਕਰਨੀ ਚਾਹੀਦੀ ਆ। ਜੇ ਹੁਣ ਨਾ ਕੀਤੀ ਨਾ ਤਾਂ ਹੱਥ ਮਲਦੇ ਰਹੋ, ਗੋਲੀਆਂ ਖਾਂਦੇ ਰਹੋ, ਏਦਾਂ ਹੀ ਔਖੇ ਹੁੰਦੇ।